ਨਿਯਮ ਅਪਣਾਉਂਦੇ ਸੀ, ਜਦੋਂ ਉਹ ਗ੍ਰੰਥ ਦੀ ਆਰੰਭਤਾ ਕਰਦੇ ਸੀ, ਉਦੋਂ ਪਹਿਲਾਂ ਮੰਗਲ ਕਰਦੇ ਸੀ। ਜਿਵੇਂ ਕੋਈ ਵੀ ਕੀਰਤਨ ਕਰਨ ਵਾਲਾ ਜਾਂ ਢਾਡੀ ਹੈ, ਉਹ ਪਹਿਲਾਂ ਆਪਣੇ ਗੁਰੂ ਦਾ, ਇਸ਼ਟ ਦਾ ਮੰਗਲ ਕਰਦੇ ਹੈ। ਕੋਈ ਬੈਂਤ, ਛੰਦ, ਸ਼ਲੋਕ ਬੋਲਦੇ ਹੈ, ਜਿਹਦੇ ਚ ਆਪਣੇ ਗੁਰੂ ਨੂੰ ਅਰਾਧਦੇ ਹੈ, ਤਾਂ ਜੋ ਇਹ ਮੈਂ ਕਰਮ ਕਰਨ ਲੱਗਿਆ ਜਿਹੜਾ, ਜਾਂ ਮੈਂ ਕੰਮ ਕਰਨ ਲੱਗਿਆ, ਕਥਾ ਕਰਨ ਲੱਗਿਆ, ਗਾਉਣ ਲੱਗਿਆ, ਕੀਰਤਨ ਕਰਨ ਲੱਗਿਆ, ਕਿਤਾਬ ਲਿਖਣ ਲੱਗਿਆ, ਇਹ ਮੇਰੀ ਪੂਰੀ ਹੋ ਜਾਏ। ਉਹਨੂੰ ਕਹਿੰਦੇ ਸੀ ਮੰਗਲ। ਮੰਗਲ ਤਿੰਨ ਪ੍ਰਕਾਰ ਦਾ ਹੈ। ਇੱਕ ਹੈ ਨਮਸਕਾਰਾਤਮਕ ਮੰਗਲ, ਜਿਵੇਂ ਹਿੰਦੂ ਲੋਕ ਓਮ ਸ੍ਰੀ ਗਣੇਸ਼ਾਇ ਨਮः ਕਹਿੰਦੇ ਆ, ਓਮ ਸ਼ਿਵਾਇ ਨਮः ਕਹਿੰਦੇ ਆ। ਅਸੀਂ ਲੋਕ ਜਿੱਦਾਂ ਸਿੱਖ ਪਰੰਪਰਾ ਨਾਲ ਸੰਬੰਧਿਤ ਹੈ, ਅਸੀਂ ਜਦੋਂ ਵੀ ਕੋਈ ਚੀਜ਼ ਖਤ ਵੀ ਲਿਖੀਏ, ਉੱਤੇ ਅਸੀਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਲਿਖਦੇ ਹਾਂ। ਅਸੀਂ ਆਪਣੇ ਗੁਰੂ ਨੂੰ, ਇਸ਼ਟ ਨੂੰ ਧਿਆ ਕੇ ਫਿਰ ਸ਼ੁਰੂ ਕਰਦੇ ਹਾਂ। ਦੂਸਰਾ ਹੈਗਾ ਨਿਰਗੁਣ ਸਰੂਪ ਵਸਤੂ ਨਿਰਦੇਸ਼ਕ ਮੰਗਲ ਹੈ। ਬ੍ਰਹਮ ਦਾ ਮੰਗਲ, ਪਰਮਾਤਮਾ ਦਾ ਮੰਗਲ ਕਰਨਾ, ਪਰਮਾਤਮਾ ਨੂੰ ਅਰਾਧਨਾ, ਉਹਨੂੰ ਯਾਦ ਕਰਨਾ। ਤੀਸਰਾ ਹੈ ਨਿਰਗੁਣ ਸਰੂਪ ਵਸਤੂ ਨਿਰਦੇਸ਼ਕ ਮੰਗਲ। ਨਿਰਗੁਣ ਸਰੂਪ ਦਾ ਮਤਲਬ ਹੈ ਨਾ ਸਰਗੁਣ, ਜਿਸ ਤਰ੍ਹਾਂ ਕੋਈ ਰਾਮ, ਕੋਈ ਵਿਸ਼ਨੂੰ, ਕੋਈ ਬ੍ਰਹਮਾ, ਕੋਈ ਕ੍ਰਿਸ਼ਨ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਇਹਨਾਂ ਦਾ ਮੰਗਲ ਕਰਨਾ, ਇਹਨੂੰ ਅਸੀਂ ਸਰਗੁਣ ਸਰੂਪ ਵਸਤੂ ਨਿਰਦੇਸ਼ਕ ਮੰਗਲ ਕਹਿੰਦੇ ਹਾਂ। ਹੁਣ ਇਹ ਦੇਖਣਾ ਵੀ ਮੰਗਲ ਕੀਤਾ ਕਿਉਂ ਜਾਂਦਾ। ਮੰਗਲ ਕਰਨ ਦੇ ਦੋ ਕਾਰਨ ਹੈ। ਇੱਕ ਇਹ ਹੈ ਕਿ ਮੈਂ ਜਿਹੜਾ ਇਹ ਗ੍ਰੰਥ ਸ਼ੁਰੂ ਕਰਨ ਲੱਗਾ, ਇਹਦੀ ਨਿਰਵਿਘਨਤਾ ਸਮਾਪਤੀ ਹੋ ਜਾਏ, ਯਾਨੀ ਇਹ ਮੇਰਾ ਨਿਰਵਿਘਨ ਹੋ ਸਮਾਪਤ ਹੋਵੇ, ਭਾਵ ਇਹਦੇ ਚ ਮੈਂ ਸੰਪੂਰਨ ਕਰਨ ਵਿੱਚ ਸਫਲਤਾ ਪ੍ਰਾਪਤ ਕਰ ਲਵਾਂ। ਦੂਸਰਾ ਆ, ਜੇ ਕੋਈ ਰੱਬ ਨੂੰ ਨਹੀਂ ਅਰਾਧਦਾ ਤਾਂ ਉਸ ਲੇਖਕ ਵਿੱਚ ਨਾਸਤਕ ਭ੍ਰਾਂਤੀ ਪ੍ਰਤੀਤ ਹੁੰਦੀ ਹੈ। ਪਰ ਇਹ ਨਾਸਤਕ ਹੈ ਗ੍ਰੰਥ ਲਿਖਣ ਵਾਲਾ, ਇਹਦਾ ਗ੍ਰੰਥ ਨਹੀਂ ਪੜ੍ਹਨਾ। ਨਾਸਤਕ ਭ੍ਰਾਂਤੀ ਦੀ ਨਿਵਰਤੀ, ਲੇਖਕ ਵਿੱਚੋਂ ਨਾਸਤਕ ਭ੍ਰਾਂਤੀ ਦੀ ਨਿਵਰਤੀ ਤੇ ਗ੍ਰੰਥ ਦੀ ਸੰਪੂਰਨਤਾ, ਇਹ ਦੋ ਕਾਰਨ ਮੰਗਲ ਕਰਨੇ ਦੇ ਨੇ। ਇਸ ਵਾਸਤੇ ਮੰਗਲ ਜਿਹੜਾ ਹੈ ਨਾ, ਉਹ ਕੀਤਾ ਜਾਂਦਾ ਹੈ। ਹੁਣ ਇਹ ਜਿਹੜੇ ਹੈਗੇ ਆ ਸਿੱਖ ਪੰਥ ਵਾਲੇ, ਉਹ ਤਾਂ ਅਸੀਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਮੰਗਲ ਸ਼ੁਰੂ ਕਰਾਂਗੇ। ਤੇ ਪਹਿਲਾਂ ਅਸੀਂ ਇਹਦਾ ਮੰਗਲ ਕਰਦੇ ਹਾਂ। ਇੱਕ ਓੰਕਾਰ, ਇੱਕ ਅਦੁੱਤੀ ਪਰਮਾਤਮਾ। ਕੈਸਾ ਹੈ? ਉਹ ਸਤ ਹੈ, ਚਿੱਤ ਹੈ ਔਰ ਆਨੰਦ ਸਰੂਪ ਹੈ।
ਅੱਛਾ, ਸਤ ਕੈਸਾ ਹੈ? ਸਤ ਕਿਹਨੂੰ ਕਹਿੰਦੇ ਆ? ਸਤ ਉਹ ਵਸਤੂ ਜਿਹੜੀ ਤਿੰਨ ਕਾਲ ਸਤ ਹੋਵੇ। ਅੱਜ ਵੀ ਹੈ, ਕੱਲ੍ਹ ਵੀ ਸੀ, ਕੱਲ੍ਹ ਨੂੰ ਵੀ। ਤਿੰਨਾਂ ਕਾਲਾਂ ਵਿੱਚ ਜਿਹੜੀ ਸਤ ਵਸਤੂ ਹੈ, ਉਹਨੂੰ ਸਤ ਕਹਿੰਦੇ ਆ। ਫਿਰ ਚਿੱਤ, ਚੇਤਨ ਸਰੂਪ। ਚੇਤਨ ਸਰੂਪ ਕੇਵਲ ਬ੍ਰਹਮ ਹੈ। ਸਾਡਾ ਸਰੀਰ ਵੀ ਜੜ ਹੈ, ਸਾਡੇ ਪੰਜੇ ਕਰਮ ਇੰਦਰੇ, ਗਿਆਨ ਇੰਦਰੇ, ਪ੍ਰਕਿਰਤੀ ਦੀ ਹਰ ਚੀਜ਼ ਜੜ ਹੈ। ਕੇਵਲ ਇਹਦੇ ਵਿੱਚ ਈਸ਼ਵਰ ਚੇਤਨ ਸਰੂਪ ਹੈ। ਜਿਹੜੀ ਸਾਡੀ ਆਤਮਾ ਆ, ਉਹ ਈਸ਼ਵਰ ਦਾ ਪ੍ਰਤੀਬਿੰਬ ਹੈ। ਇਸ ਵਾਸਤੇ ਆਤਮਾ ਚੇਤਨ ਹੈ, ਮਰਦੀ ਨਹੀਂ, ਜੰਮਦੀ ਨਹੀਂ, ਕੁਛ ਨਹੀਂ ਹੁੰਦਾ। ਆਤਮਾ ਤੋਂ ਬਿਨਾਂ ਜਿਤਨੇ ਵੀ ਪਦਾਰਥ ਨੇ, ਸਾਡਾ ਸਰੀਰ, ਨੱਕ, ਕੰਨ, ਹੱਥ, ਲੱਤ, ਪੈਰ, ਜੋ ਵੀ ਪ੍ਰਕਿਰਤੀ 'ਚ ਤੁਹਾਡਾ ਜ਼ਮੀਨ, ਜਾਇਦਾਦ, ਕੋਠੀ, ਘਰ, ਸਭ ਅਨਾਤਮ ਬੰਧਨ। ਭਾਵ ਆਤਮਾ ਨੂੰ ਜਾਣਨ ਦੇ ਵਿੱਚ ਪ੍ਰਤੀਬੰਧਕ ਹੈ, ਇਹ ਨਹੀਂ ਜਾਣਨ ਦਿੰਦੇ, ਉਸ ਪਾਸੇ ਬਿਰਤੀ ਨਹੀਂ ਜਾਣ ਦਿੰਦੇ। ਇਹਨਾਂ ਨੂੰ ਪ੍ਰਤੀਬੰਧਕ ਕਹਿੰਦੇ ਆ ਜਾਂ ਅਨਾਤਮ ਬੰਧਨ ਕਹਿੰਦੇ ਆ। ਤੋ ਇਹ ਜਿਹੜਾ ਚੇਤਨ ਸਰੂਪ ਹੈ, ਕੇਵਲ ਈਸ਼ਵਰ ਹੈ, ਹੋਰ ਸੰਸਾਰ ਜਿਹੜਾ ਸਾਰਾ ਜੜ ਰੂਪ ਹੈ। ਫਿਰ ਕੈਸਾ ਵੀ? ਉਹ ਆਨੰਦ ਸਰੂਪ ਹੈ। ਪਰਮਾਤਮਾ ਸਦੀਵ ਕਾਲ ਆਨੰਦ ਸਰੂਪ ਹੈ। ਉਹਦੇ 'ਚ ਕੋਈ ਹਰਖ, ਸੋਗ, ਦੁੱਖ, ਜੰਮਣਾ, ਮਰਨਾ ਕੁਛ ਨਹੀਂ। ਉਹ ਆਨੰਦ ਸਰੂਪ ਹੈ। ਉਹਨੂੰ ਕਹਿੰਦੇ ਨੇ ਆਨੰਦ ਸਰੂਪ, ਸਤ, ਚਿੱਤ ਤੇ ਆਨੰਦ ਸਰੂਪ। ਫਿਰ ਉਹ ਕੈਸਾ ਹੈ? ਕਹਿੰਦੇ ਗੁਰ ਪ੍ਰਸਾਦ, ਗੁਰੂ ਦੀ ਪ੍ਰਸਾਦ ਮਾਨਾ ਕਿਰਪਾ ਦੁਆਰਾ ਉਹਦੀ ਪ੍ਰਾਪਤੀ। ਹੁਣ ਇੱਥੇ ਦੇਖੋ, ਪਹਿਲਾ ਅਕਸ਼ਰ ਜਿਹੜਾ ਹੈ, ਗੁਰੂ ਗ੍ਰੰਥ ਸਾਹਿਬ, ਗੁਰੂ ਦੀ ਪ੍ਰਾਪਤੀ ਜਿਹੜੀ, ਗੁਰੂ ਤੋਂ ਪ੍ਰਾਪਤੀ ਬਿਨਾਂ ਉਹਦੀ ਪ੍ਰਾਪਤੀ ਨਹੀਂ ਹੋ ਸਕਦੀ। ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਪਰੰਤੂ ਉਹ ਬੋਲ ਕੇ ਨਹੀਂ ਦੱਸੇਗਾ। ਇੱਕ ਪੜ੍ਹੇ ਲਿਖੇ ਨੇ, ਕੋਈ ਪੜ੍ਹਿਆ, ਉਹ ਜਾ ਕੇ ਵਾਕ ਲਏਗਾ, ਪੜ੍ਹ ਲਏਗਾ, ਉਹਨੂੰ ਸਮਝ ਲਏਗਾ। ਪਰ ਜਿਹੜਾ ਬਿਲਕੁਲ ਅਨਪੜ੍ਹ ਬੰਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਦੇ ਮੋਹਰੇ ਬੈਠੇਗਾ, ਕਿਵੇਂ ਉਪਦੇਸ਼ ਮਿਲੇਗਾ? ਇਹਦਾ ਮਤਲਬ ਇੱਕ ਮਾਸਟਰ ਦੀ ਲੋੜ ਹੈ, ਅਧਿਆਪਕ ਦੀ ਲੋੜ ਹੈ। ਉਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਤਤਵ ਸਿਧਾਂਤ ਹੈ, ਜਿਹੜੇ ਉਹਦੇ ਨਿਯਮ ਹੈ, ਅਸੂਲ ਹੈ, ਸਿਧਾਂਤ ਹੈ, ਉਹਨਾਂ ਨੂੰ ਸਮਝਾਵੇ। ਚਲੋ, ਪਹਿਲੇ ਨੂੰ ਗੁਰੂ ਸ਼ਬਦ ਵਰਤਦੇ ਸੀ, ਮਾਸਟਰ ਸ਼ਬਦ, ਅਧਿਆਪਕ, ਪ੍ਰਿੰਸੀਪਲ, ਮੁਨਸ਼ੀ, ਇਹ ਸਾਰੇ ਅੱਖਰ ਉਹ ਉਹਦੇ ਵਰਤੇ ਜਾਂਦੇ ਜਿਹੜਾ ਪੜ੍ਹਾਉਂਦਾ ਸੀ। 1860 ਤੋਂ ਪਹਿਲਾਂ ਕੋਈ ਕਾਲਜ ਨਹੀਂ ਸੀ, ਕੋਈ ਸਕੂਲ ਨਹੀਂ ਸੀ, ਕੋਈ ਮਦਰਸਾ ਨਹੀਂ। ਜਿੰਨੀ ਵਿੱਦਿਆ ਸੀ ਗੁਰਦੁਆਰਿਆਂ 'ਚ, ਧਰਮਸ਼ਾਲਾ ਵਿੱਚ, ਮੰਦਰਾਂ 'ਚ, ਮਸੀਤਾਂ 'ਚ, ਠਾਕਰ ਦੁਆਰਿਆਂ 'ਚ ਸੀ। ਜਿੰਨੇ ਵਿਦਿਆਰਥੀ ਸੀ, ਉਹ ਜਾ ਕੇ ਗੁਰੂਕੁਲ ਕਾਂਗੜੀ ਵਿੱਚ ਪੜ੍ਹਦੇ ਸੀਗੇ। ਹਮੇਸ਼ਾ ਗੁਰੂਕੁਲ ਕਾਂਗੜੀ ਵਿੱਚ ਜਾ ਕੇ ਪੜ੍ਹਦੇ ਸੀ, ਉੱਥੇ ਵਿੱਦਿਆ ਲੈਂਦੇ ਸੀ। ਹਰ ਤਰ੍ਹਾਂ ਦੀ ਯੋਗ ਦੀ ਵਿੱਦਿਆ, ਸ਼ਾਸਤਰ ਦੀ ਵਿੱਦਿਆ, ਰਾਗ ਦੀ ਵਿੱਦਿਆ ਔਰ ਅਧਿਆਤਮ ਵਿੱਦਿਆ, ਜਿਤਨੀਆਂ ਵੀ ਵਿੱਦਿਆ ਸੀਗੀਆਂ, ਉਹ ਸਾਰੀਆਂ ਹੀ ਇਹ ਉਹਨਾਂ ਥਾਵਾਂ ਚੋਂ ਮਿਲਦੀਆਂ ਸੀ।
ਤੋ ਇਹ ਜਿਹੜਾ ਬਾਅਦ ਵਿੱਚ ਫਿਰ ਚਲੋ ਕਾਲਜ ਸਕੂਲ ਆ ਗਏ, ਹੁਣ ਕਮਰਸ਼ੀਅਲ ਵਿੱਦਿਆ ਹੋ ਗਈ ਹੈ, ਪਰੰਤੂ ਇਹ ਜਿਹੜੀ ਅਧਿਆਤਮਿਕ ਵਿੱਦਿਆ ਸੀ, ਇਹ ਗੁਰੂ ਲੋਕਾਂ ਕੋਲ ਪ੍ਰਾਪਤ ਹੁੰਦੀ ਸੀ ਔਰ ਆਪਣੇ ਪੜ੍ਹਾਉਣ ਵਾਲੇ ਮਾਸਟਰ ਨੂੰ ਅਧਿਆਤਮਵਾਦ ਵਿੱਚ ਗੁਰੂ ਸ਼ਬਦ ਵਰਤੇ ਨੇ। ਗੁਰੂ ਦਾ ਅਰਥ ਹੈ ਅਗਿਆਨ ਰੂਪੀ ਅੰਧੇਰੇ ਨੂੰ ਦੂਰ ਕਰਨ ਵਾਲਾ, ਯਾਨੀ ਗਿਆਨ ਦੇਣ ਵਾਲਾ ਗੁਰੂ ਹੈ। ਤੋ ਇੱਥੇ ਸਤਿਗੁਰ ਪ੍ਰਸਾਦ, ਸਤ ਜਿਹੜਾ ਸ੍ਰੇਸ਼ਟ, ਸਭ ਤੋਂ ਵੱਡਾ, ਤਿੰਨ ਕਾਲ ਬਾਅਦ ਸਤ ਈਸ਼ਵਰ ਅਨੰਤਾ ਅਨੰਤ ਸਤਚਿਤ ਅਨੰਤ ਸਰੂਪ ਹੈ। ਉਹ ਗੁਰੂ ਦੇ ਪ੍ਰਸਾਦ ਦੁਆਰਾ ਉਹਦਾ ਜਣਾ ਲਖਾਇਨ ਪਰ ਲਖਿਆ ਜਾ ਸਕਦਾ, ਜਾਣਿਆ ਜਾ ਸਕਦਾ। ਇਹ ਹੁਣ ਵਸਤੂ ਨਿਰਦੇਸ਼ ਰੂਪੀ ਮੰਗਲ ਕਰਨ ਲੱਗਾ। ਸਭ ਤੋਂ ਪਹਿਲਾਂ ਇਹ ਕੇਵਲ ਬ੍ਰਹਮ ਦਾ ਹੀ ਉੱਤੇ ਇਹਨੇ ਲਿਖਿਆ ਸ੍ਰੀ ਗਣੇਸ਼ਾਇ ਨਮः। ਆਪਣਾ ਹਿੰਦੂ ਮਤ ਅਨੁਸਾਰ ਗਣੇਸ਼ ਦਾ ਨਮਸਕਾਰ ਕਰ ਲਈ, ਉਹਦਾ ਮੰਗਲ ਕਰ ਲਿਆ। ਗਣੇਸ਼ ਦਾ ਨਮਸਕਾਰ ਹਿੰਦੂ ਲੋਕ ਇਸ ਕਰਕੇ ਕਰਦੇ ਨੇ, ਇੱਕ ਵਾਰ ਦੇਵਤਿਆਂ ਦੇ ਵਿੱਚ ਇਹ ਖਿਆਲ ਆਇਆ ਵੀ ਇੱਕ ਪ੍ਰਧਾਨ ਚੁਣਨਾ ਚਾਹੀਦਾ। ਤਾਂ ਸਾਰੇ ਦੇਵਤਿਆਂ ਨੇ ਉਹਨਾਂ ਨੇ ਇੱਕ ਸ਼ਰਤ ਰੱਖ ਲਈ ਵੀ ਆਹ ਜਿਹੜਾ ਸੁਮੇਰ ਪਰਬਤ ਹੈ, ਜਿਹੜਾ ਇਹਦੇ ਦੁਆਲੇ ਕੋਈ ਚੱਕਰ ਲਾ ਦੇਗਾ ਦੌੜ ਕੇ ਸਭ ਤੋਂ ਪਹਿਲਾਂ, ਉਹ ਦੇਵਤਿਆਂ ਦਾ ਜਿਹੜਾ ਹੈ ਨਾ ਪੂਜਕ ਦੇਵਤਾ ਹੋਏਗਾ। ਸਾਰੇ ਹੀ ਆਪਣੇ ਆਪਣੇ ਵਾਹਨਾਂ ਤੇ ਚੜ੍ਹ ਗਏ। ਹਿੰਦੂ ਮਿਥੋਲੋਜੀ ਅਨੁਸਾਰ ਕਿਸੇ ਦਾ ਵਾਹਨ ਹੰਸ ਹੈ, ਕਿਸੇ ਦਾ ਵਾਹਨ ਗਰੁੜ ਹੈ, ਕਿਸੇ ਦਾ ਵਾਹਨ ਕਊਆ, ਕਿਸੇ ਦਾ ਵਾਹਨ ਹਾਥੀ, ਕਿਸੇ ਦਾ ਵਾਹਨ ਉੱਲੂ, ਇਸ ਤਰ੍ਹਾਂ, ਔਰ ਗਣੇਸ਼ ਦਾ ਵਾਹਨ ਚੂਹਾ। ਹੁਣ ਚੂਹਾ ਕਿੰਨਾ ਕੁ ਦੌੜੇਗਾ? ਇਹ ਗਣੇਸ਼ ਜਿਹੜਾ ਸੀ ਆਪਣੀ ਮਾਂ ਕੋਲ ਚਲ ਗਿਆ, ਪਾਰਵਤੀ ਕੋਲ। ਕਹਿਣ ਲੱਗਾ, ਮੈਂ ਸ਼ਿਵ ਕਲਿਆਣ ਸਰੂਪ ਦਾ ਤੇ ਪਾਰਵਤੀ ਜਗਤ ਜਨਨੀ ਦਾ ਮੈਂ ਪੁੱਤਰ ਹਾਂ, ਤੇ ਮੈਂ ਇਸ ਭਾਗ ਵਿੱਚ ਹਿੱਸਾ ਨਾ ਲਵਾਂ ਤੇ ਮੈਂ ਪ੍ਰਧਾਨ ਬਣਨਾ ਚਾਹੁੰਦਾ। ਉਹ ਕਹਿੰਦੀ, ਪੁੱਤਰ ਅੱਛਾ। ਉਹਨੇ ਥਾਂ ਸਾਫ਼ ਕੀਤੀ, ਉੱਥੇ ਰਾਮ ਸ਼ਬਦ ਲਿਖਤਾ। ਕਹਿੰਦੀ, ਪੁੱਤਰ, ਇਹਦੇ ਦੁਆਲੇ ਚੱਕਰ ਲਾ ਦੇ। ਜੇ ਭਗਵਾਨ ਈਸ਼ਵਰ ਬ੍ਰਹਮ ਦੇ ਦੁਆਲੇ ਚੱਕਰ ਲਾ ਦੇ, ਸਾਰੇ ਸੰਸਾਰ ਤੇ ਚੱਕਰ ਲੱਗ ਗਏ। ਉਹ ਜਦੋਂ ਵੀ ਦੌੜਾਈ ਜਾਣ ਤਾਂ ਅੱਗੇ ਚੂਹੇ ਦੇ ਪੈਰ ਲੱਗੇ, ਜਿੱਧਰ ਵੀ ਜਨਾ ਦੌੜਾਣ ਚੂਹੇ ਦੇ ਪੈਰ ਲੱਗੇ, ਤੋ ਗਣੇਸ਼ ਨੂੰ ਪ੍ਰਧਾਨ ਮੰਨ ਲਿਆ ਗਿਆ। ਵੈਸੇ ਵੀ ਗਣੇਸ਼ ਇੰਨਾ ਕੁ ਜ਼ਿਆਦਾ ਵਿਦਵਾਨ ਹੈ, ਇੰਨਾ ਕੁ ਦਿਮਾਗ ਵਾਲਾ ਹੈ, ਕਮਾਲ ਦੀ ਗੱਲ ਹੈ। ਜਿਹੜਾ ਵੇਦ ਵਿਆਸ ਸੀ, ਉਹਨੇ ਕਿਹਾ ਵੀ ਮੈਨੂੰ ਇੱਕ ਲਿਖਾਰੀ ਚਾਹੀਦਾ, ਮੈਂ ਬੋਲਾਂ ਤਾਂ ਲਿਖੇ। ਬੜਿਆਂ ਦੀ ਭਾਲ ਕੀਤੀ, ਸਮਝ ਨਹੀਂ ਲੱਗੀ। ਕਹਿੰਦੇ ਅਖੀਰ ਕਹਿੰਦੇ ਵੀ ਗਣੇਸ਼ ਲਿਖਾਰੀ। ਗਣੇਸ਼ ਨੇ ਉਹਨਾਂ ਸ਼ਰਤ ਕੀਤੀ ਭਈ ਮੇਰੀ ਜਦੋਂ ਕਲਮ ਰੁਕ ਗਈ, ਮੈਂ ਉਦੋਂ ਉੱਠ ਕੇ ਚੱਲ ਜਾਣਾ। ਮੈਂ ਜਦ ਲਿਖਣ ਬੈਠਾ, ਮੇਰੀ ਕਲਮ ਰੁਕਣੀ ਨਹੀਂ ਚਾਹੀਦੀ। ਵੇਦ ਵਿਆਸ ਕਹਿੰਦੇ ਠੀਕ ਹੈ, ਮਨਜ਼ੂਰ ਹੈ, ਪਰ ਮੈਂ ਜਿਹੜੀ ਗੱਲ ਕਹਿਣੀ ਹੈ ਉਹਨੂੰ ਸਮਝੇ ਤੋਂ ਬਿਨਾਂ ਲਿਖਣਾ ਨਹੀਂ। ਉਹ ਮੈਨੂੰ ਤੂੰ ਸਮਝਾਉਣੀ ਹੈ, ਦੱਸਣੀ ਮੈਂ ਕੀ ਕਿਹਾ, ਫਿਰ ਲਿਖਣਾ। ਉਹ ਉਹਦੇ 'ਚ ਦ੍ਰਿਸ਼ਟਾਂਤ ਕੂਟ, ਉਹਨੂੰ ਕੂਟ ਕਹਿੰਦੇ, ਦ੍ਰਿਸ਼ਟਾਂਤ ਕੂਟ ਆਉਂਦੇ ਆ ਬੜੇ ਬੜੇ ਵੱਡੇ, ਜਿਹਦੇ 'ਚ ਜਿਹੜਾ ਗਣੇਸ਼ ਸੀ ਉਹ ਕਈ ਕਈ ਚਿਰ ਸੋਚਦਾ ਰਹਿੰਦਾ ਸੀ ਭਾਵ ਅਰਥ ਨੂੰ, ਫਿਰ ਜਾ ਕੇ ਲਿਖਦਾ ਸੀ। ਤੇ ਇਸ ਤਰ੍ਹਾਂ ਗਣੇਸ਼ ਨੂੰ ਦੇਵਤਿਆਂ ਦਾ ਪ੍ਰਧਾਨ ਮੰਨਿਆ ਤੇ ਹਿੰਦੂ ਲੋਕ ਜਿਹੜੇ ਦੂਸਰੇ ਦੇ ਹੈਗੇ ਆ, ਉਹ ਗਣੇਸ਼ ਦਾ ਮੰਗਲਾਚਰਨ ਕਰਦੇ। ਕਈ ਸਰਸਵਤੀ ਦਾ, ਤੁਸੀਂ ਦੇਖਿਆ ਸੀ ਸਾਰ ਕਿਤਾਬ ਲਈ ਸਰਸਵਤੀ ਦਾ ਮੰਗਲ ਕੀਤਾ। ਨਮੋ ਸ਼ਾਰਦਾ ਵਿਦਿਆ ਮਾਤ ਤ੍ਰਿਵੇਣੀ, ਉਹ ਕੀਤਾ। ਤੋ ਮੰਗਲ ਕਰਨਾ ਜਿਹੜਾ ਨਾ, ਉਹ ਜ਼ਰੂਰੀ ਹੈ। ਇੱਕ ਨਾਸਤਕ ਭ੍ਰਾਂਤੀ ਦੀ ਨਿਵਰਤੀ ਤੇ ਦੂਸਰਾ ਆਪਣੇ ਕਰਤੱਵ ਦੀ, ਕਿਤਾਬ ਦੀ, ਜਾਂ ਜਿਹੜਾ ਅਸੀਂ ਕਾਰਜ ਕਰਨ ਲੱਗੇ ਉਹਦੀ ਸੰਪੂਰਨਤਾ ਲਈ ਭਗਵਾਨ ਤੋਂ ਮੰਗਣਾ। ਇਹ ਹੁਣ ਭਗਵਾਨ ਬ੍ਰਹਮ ਦਾ ਲੱਗਾ ਮੰਗਲ ਕਰਨ। ਬੋਲੋ।
ਦੋਹਰਾ। ਜੋ ਸੁਖ ਨਿਤਿ ਪ੍ਰਕਾਸ਼ ਵਿਭ ਨਾਮ ਰੂਪ ਆਧਾਰ।
ਹਾਂ, ਕਹਿੰਦੇ ਉਹ ਜਿਹੜਾ ਪਰਮਾਤਮਾ ਕੈਸਾ ਹੈ? ਸੁਖ ਸਰੂਪ ਹੈ, ਆਨੰਦ ਸਰੂਪ ਹੈ। ਹੁਣੇ ਦੇਖਿਆ ਸੁਖ ਸਰੂਪ, ਆਨੰਦ ਸਰੂਪ ਔਰ ਚੇਤਨ ਸਰੂਪ। ਈਸ਼ਵਰ ਸੁਖ ਸਰੂਪ ਹੈ। ਬਾਕੀ ਸੰਸਾਰ ਦੀ ਕੋਈ ਚੀਜ਼ ਸੁਖ ਸਰੂਪ ਨਹੀਂ। ਕਿਸੇ ਚੀਜ਼ ਦਾ ਸੁੱਖ 2 ਮਿੰਟ ਦਾ, 2 ਪਲ ਦਾ, 2 ਦਿਨ ਦਾ, 2 ਘੜੀ ਦਾ, ਉਹ ਤੋਂ ਬਾਅਦ ਉਹੀ ਚੀਜ਼ ਦੁੱਖ ਰੂਪ ਹੁੰਦੀ ਹੈ। ਪਰਮਾਤਮਾ ਸਦੀਵ ਕਾਲ, ਤਿੰਨ ਕਾਲ ਸੁਖ ਸਰੂਪ ਹੈ। ਫਿਰ ਨਿੱਤਿ ਪ੍ਰਕਾਸ਼, ਕਿਸੇ ਤੋਂ ਪ੍ਰਕਾਸ਼ ਨਹੀਂ ਲੈਂਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਸਵੈੰਭੂ ਹੈ। ਫਿਰ ਕੈਸਾ ਹੈ? ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ। ਤੂੰ ਨਿਰੰਕਾਰ, ਸਦਾ ਸਲਾਮਤ ਨਿਰੰਕਾਰ, ਜੁਗ ਜੁਗ ਏਕੋ ਵੇਸ। ਉਹ ਇਸ ਤਰ੍ਹਾਂ ਦਾ, ਇਸ ਵਾਸਤੇ ਉਹਨੂੰ ਨਿੱਤਿ ਪ੍ਰਕਾਸ਼ ਕਿਹਾ। ਸੂਰਜ ਚੰਦਰਮਾ ਵੀ ਕਿਸੇ ਤੋਂ ਪ੍ਰਕਾਸ਼ ਲੈਂਦੇ ਆ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ, ਉਹ ਵੀ ਕਿਸੇ ਦੇ ਭੈ ਵਿੱਚ ਨੇ। ਪਰੰਤੂ ਜਿਹੜਾ ਈਸ਼ਵਰ ਹੀ ਹੈ, ਉਹ ਨਿਤ ਪ੍ਰਕਾਸ਼ ਸਰੂਪ ਹੈ। ਫਿਰ ਵਿਭੂ, ਵਿਭੂ ਦਾ ਅਰਥ ਹੈ ਵਿਆਪਕ, ਸਾਰੇ ਥਾਈਂ ਹੈ, ਓਮਨੀ ਪ੍ਰੈਜ਼ੈਂਟ ਹੈ, ਸਾਰੇ ਥਾਂ ਰਮਿਆ। ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕਰਿਓ ਪੁਕਾਰ। ਫਿਰ ਸਭਨੀ ਘਟੀ ਸੋ ਵਸੈ, ਸਹਿ ਬਿਨ ਘਟ ਨ ਕੋਇ। ਉਹ ਸਾਰਿਆਂ ਘਟਾਂ ਵਿੱਚ, ਸਰੀਰਾਂ 'ਚ, ਕਿ ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਹਾਥੀ ਤੋਂ ਲੈ ਕੇ ਕੀੜੀ ਤੱਕਰ ਉਹ ਸਮਾਨ ਰੂਪ ਵਿੱਚ ਸਾਰੀਆਂ ਚੀਜ਼ਾਂ ਰਮਿਆ। ਇਹਨੂੰ ਵਿਭੂ ਕਹਿੰਦੇ, ਵਿਆਪਕ ਸਾਰਿਆਂ 'ਚ। ਫਿਰ ਨਾਮ ਰੂਪ ਆਧਾਰ, ਵਿਦਵਾਨ ਲੋਕਾਂ ਨੇ ਪੰਜ ਗੁਣ ਮੰਨੇ ਨੇ, ਨਾਮ ਤੇ ਰੂਪ, ਤੇ ਦੂਸਰਾ ਮੰਨਿਆ ਉਹਨਾਂ ਨੇ ਅਸਤੀ ਭਾਂਤੀ ਤੇ ਪ੍ਰਿਯ। ਅਸਤੀ ਹੈ, ਹੈ ਸੀ, ਹੈਗਾ, ਹੋਵੇਗਾ। ਭਾਂਤੀ ਪਿਆਰਾ ਲੱਗਦਾ। ਤੁਹਾਡਾ ਪਿਤਾ ਹੈ, ਭਾਈ ਹੈ, ਕੋਈ ਵੀ ਹੈ, ਜਿੰਨਾ ਚਿਰ ਉਹ ਬੈਠਾ ਉਹਨੂੰ ਆਪਾਂ ਗਲਵੱਕੜੀ ਪਾਉਂਦੇ ਹਾਂ, ਚੁੰਮਦੇ ਚੱਟਦੇ, ਬੱਚੇ ਪਿਆਰ ਕਰਦੇ ਆ। ਜਦੋਂ ਉਹਦੇ ਵਿੱਚੋਂ ਨਿਕਲ ਜਾਂਦੀ ਆਤਮਾ, ਉਹਨੂੰ ਹੱਥ ਨਹੀਂ ਲਾਉਂਦਾ ਕੋਈ, ਯਾਨੀ ਪਿਆਰਾ ਲੱਗਦਾ ਉਹਦੇ ਹੁੰਦਿਆਂ। ਅਸਤੀ ਭਾਂਤੀ ਪ੍ਰਤੀਤੀ ਹੁੰਦਾ, ਅਸਤੀ ਹੈ ਸੀ ਭਾਂਤੀ ਪ੍ਰਤੀਤੀ ਹੁੰਦਾ, ਪ੍ਰੇਮ ਨਾਲ ਪਿਆਰਾ ਲੱਗਦਾ। ਇਹ ਤਿੰਨ ਗੁਣ ਈਸ਼ਵਰ ਦੇ ਆ, ਨਾਮ ਤੇ ਰੂਪ ਮਾਇਆ ਦੇ ਆ, ਤੇ ਨਾਮ ਰੂਪ ਦਾ ਆਧਾਰ ਈਸ਼ਵਰ ਆਪ ਹੈ। ਜੇ ਨਾਮ ਰੂਪ, ਜੇ ਅਸਤੀ ਭਾਂਤੀ ਪ੍ਰਿਯ ਨਾ ਹੋਵੇ ਤੇ ਨਾਮ ਰੂਪ ਦੀ ਕੋਈ ਕੀਮਤ ਨਹੀਂ। ਮੈਂ ਕਿਹਾ ਨਾਮ ਰੂਪ ਆਧਾਰ, ਨਾਮ ਤੇ ਰੂਪ ਦਾ ਉਹ ਆਧਾਰ ਹੈ, ਭਾਵ ਈਸ਼ਵਰ ਜਿਹੜਾ ਹੈ। ਤੋ ਮਤ ਨਾ ਲਖੈ ਜਹ ਮਤ ਲਖੈ, ਜਿਹਨੂੰ ਮਤ ਬੁੱਧੀ ਨਹੀਂ ਜਾਣ ਸਕਦੀ, ਬਾਜ ਨੂੰ ਵਿਵੇਕ ਮਤ ਬੁੱਧੀ ਨਾਲ ਜਾਣਿਆ ਜਾ ਸਕਦਾ। ਜੇ ਕਹੀਏ ਜਾਣ ਹੀ ਨਹੀਂ ਸਕਦੇ, ਫਿਰ ਅਸੀਂ ਉਹਨੂੰ ਅਨੁਭਵ ਕਿਵੇਂ ਕਰਾਂਗੇ? ਉੱਥੇ ਮੈਂ ਕਿਹਾ ਤੁਸੀਂ ਕਿੱਥੇ ਪੜ੍ਹਿਆ? ਉਹ ਅਨੁਭਵ ਪੜ੍ਹਿਆ ਸੀ ਪੰਜ ਪ੍ਰਕਾਰ ਦਾ, ਜਦੋਂ ਕਥਾ ਕਰਦੇ ਸੀ। ਪੰਜਵਾਂ ਪ੍ਰਕਾਰ ਉਹ ਕਹਿੰਦਾ ਅਨੁਭਵ ਪ੍ਰਕਾਰ ਬਣਦਾ ਨਹੀਂ। ਕਹਿੰਦੇ ਕਿਉਂ ਨਹੀਂ ਬਣਦਾ? ਕਹਿੰਦੇ ਅਸੀਂ ਆਪਣੇ ਪ੍ਰਮਾਣਿਕ ਰੂਪ ਵਿੱਚ ਪ੍ਰਤੱਖ ਪ੍ਰਮਾਣ, ਅਨੁਮਾਨ ਪ੍ਰਮਾਣ, ਅਰਥਾਪਤੀ ਪ੍ਰਮਾਣ ਔਰ ਸ਼ਬਦ ਪ੍ਰਮਾਣ, ਇੱਕ ਪ੍ਰਮਾਣ ਹੋਰ ਕਿਹੜਾ, ਚਾਰ ਪੰਜ ਪ੍ਰਮਾਣ ਨੇ। ਜਿਹੜਾ ਪੰਜਾਂ ਪ੍ਰਮਾਣਾਂ ਵਿੱਚ ਨਹੀਂ ਆਉਂਦਾ, ਪ੍ਰਤੱਖ, ਈਸ਼ਵਰ ਪ੍ਰਤੱਖ ਤੇ ਹੈ ਨਹੀਂ, ਹੈਗਾ ਸਹੀ ਇੱਧਰ ਸਾਰੇ, ਪਰ ਨਜ਼ਰ ਨਹੀਂ ਆਉਂਦਾ, ਪ੍ਰਤੱਖ ਨਹੀਂ। ਫਿਰ ਉਪਮਾ, ਉਹਦੀ ਕਿਸੇ ਨਾਲ ਉਪਮਾ ਵੀ ਨਹੀਂ ਦਿੱਤੀ ਜਾ ਸਕਦੀ। ਸ਼ਬਦ ਪ੍ਰਮਾਣ ਬੋਲ ਕੇ ਤਾਂ ਇਹ ਕਹਿ ਸਕਦੇ ਵੀ ਹੈਗਾ, ਪਰ ਹੈ ਕਿੱਥੇ? ਨਹੀਂ। ਤੇ ਪੰਜਵਾਂ ਅਰਥਾਪਤੀ ਪ੍ਰਮਾਣ, ਜੇ ਬੰਦਾ ਮੋਟਾ ਡਾਢਾ ਹੋਵੇ ਤਾਂ ਪਤਾ ਲੱਗਦਾ ਵੀ ਖੂਬ ਖਾਂਦਾ ਪੀਂਦਾ, ਕਦੇ ਪਤਲਾ ਹੋਵੇ ਕਹਿੰਦਾ ਯਾਰ ਖਾਂਦਾ ਨਹੀਂ, ਗਰੀਬ ਹੈ, ਕਮਜ਼ੋਰ ਹੈ। ਇਹ ਅਰਥਾਪਤੀ ਪ੍ਰਮਾਣ ਵੀ ਉੱਤੇ ਲਾਗੂ ਨਹੀਂ, ਨਾ ਉਹ ਕਮਜ਼ੋਰ ਹੈ, ਨਾ ਉਹ ਬਾਲਾ, ਨਾ ਉਹ ਬੁੱਢਾ, ਨਾ ਬਾੜ ਘਾਟ ਹੋਦਾ, ਨਾ ਘਾਟ ਬਾੜ ਹੋਦਾ। ਇਸ ਵਾਸਤੇ ਕੋਈ ਪ੍ਰਮਾਣ ਉਹਦੇ ਤੇ ਲਾਗੂ ਨਹੀਂ ਹੁੰਦਾ। ਫਿਰ ਕਿਹੜਾ ਹੁੰਦਾ? ਕਹਿੰਦੇ ਅਨੁਭਵ ਪ੍ਰਮਾਣ। ਜਿਹੜਾ ਅਨੁਭਵ ਹੈ ਉਹਦੇ ਬਾਰੇ ਗੁਰਬਾਣੀ ਕਹਿੰਦੀ ਹੈ ਸਾਧ ਕੀ, ਸੰਤ ਕੀ ਮਹਿਮਾ ਕਾ ਸਾਧ ਹੈ।
ਸਾਧ ਕੀ ਮਹਿਮਾ ਵੇਦ, ਸਾਧ ਕੀ ਮਹਿਮਾ ਵੇਦ ਨ ਜਾਣੈ। ਜਿਹੜਾ ਅੰਤਰੀਵੀ ਇੰਟਰਨਲ ਆਨੰਦ ਹੈ, ਭਜਨ ਕਰਨ ਤੋਂ ਬਾਅਦ ਤੁਹਾਨੂੰ ਆਨੰਦ ਹੁੰਦਾ, ਦੂਜਾ ਨਹੀਂ ਕਹਿ ਸਕਦਾ, ਨਾ ਉਹਨੂੰ ਸ਼ਬਦਾਂ 'ਚ ਬਿਆਨ ਕਰ ਸਕਦਾ, ਨਾ ਦੂਜਾ ਨੂੰ ਅਨੁਭਵ ਕਰ ਸਕਦਾ। ਇਸ ਵਾਸਤੇ ਇਹ ਅਨੁਭਵ ਪ੍ਰਮਾਣ ਵਿੱਚ ਹੈ, ਜਿਨ੍ਹਾਂ ਦਾ ਅਨੁਭਵ ਵਿਕਸਿਤ ਹੁੰਦਾ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਅਨੁਭਵ ਵਿਕਸਿਤ ਹੋ ਗਿਆ, ਸਾਰੇ ਬ੍ਰਹਮੰਡ ਖੰਡ ਵਿੱਚ ਇੱਕੋ ਹੀ ਰੂਪ ਹੋ ਗਏ। ਤੋ ਇਸ ਲਈ ਉਹਨੂੰ ਮਤ ਨਾ ਲਖੈ ਜੈ ਮਤ ਲਖੈ, ਜਿਹਨੂੰ ਮਤ ਬੁੱਧੀ ਨਹੀਂ ਜਾਣ ਸਕਦੀ, ਵਾ ਜਿਸ ਨੂੰ ਸ੍ਰੇਸ਼ਟ ਵਿਵੇਕ ਮਤ ਬੁੱਧੀ ਨਾਲ ਅਨੁਭਵ ਕੀਤਾ ਜਾ ਸਕਦਾ ਹੈ। ਸੋ ਮੈਂ ਸੁਧ ਅਪਾਰ। ਕਹਿੰਦੇ ਉਹ ਕਿੱਥੇ ਹੈ? ਕਹਿੰਦਾ ਦੂਰ ਨਹੀਂ ਹੈ, ਮੈਂ ਹੀ ਹਾਂ ਸੁੱਧ ਸਰੂਪ। ਵਿਦਵਾਨ ਲੋਕ ਕਹਿੰਦੇ ਜਿਹੜਾ ਅੰਤঃਕਰਨ ਹੈ, ਮਦ ਬੁੱਧ ਚਿੱਤ ਹੰਕਾਰ, ਜਦ ਤੱਕ ਮਲੀਨ ਹੈ ਉਦੋਂ ਤੱਕ ਤਾਂ ਇਹ ਅਗਿਆਨੀ ਪੁਰਸ਼ ਹੈ। ਜਦੋਂ ਉਹ ਅੰਤঃਕਰਨ ਸ਼ੁੱਧ ਹੋ ਜਾਏਗਾ, ਇਹੀ ਈਸ਼ਵਰ ਰੂਪ ਹੈ, ਇਹੀ ਬ੍ਰਹਮ ਰੂਪ ਸਰੂਪ ਹੈ, ਇਹ ਤੋਂ ਭਿੰਨ ਕੁਛ ਨਹੀਂ ਹੈ। ਤੋ ਇਹ ਕਹਿੰਦਾ ਸੋ ਮੈਂ ਸੁੱਧ ਅਪਾਰ, ਜਿਹੜਾ ਪਾਰਾਵਾਰ ਸੇ ਰਹਿਤ ਈਸ਼ਵਰ ਸੁੱਧ ਸਰੂਪ ਹੈ, ਉਹ ਮੈਂ ਹੀ ਹੂੰ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ। ਹਾਂਜੀ, ਕਉ ਭੀਖਨ ਦੋਇ ਨੈਣ ਸੰਤੋਖੇ, ਜਹ ਦੇਖਾਂ ਤਹ ਸੋਈ। ਇਹ ਜਦੋਂ ਅਨੁਭਵ ਹੋਏਗਾ ਤਾਂ ਉਹਦਾ ਸਰੂਪ ਆਪਣਾ ਸਰੂਪ ਹੀ ਨਜ਼ਰ ਆਏਗਾ। ਮੇਰੀ ਆਤਮਾ ਤੋਂ ਭਿੰਨ ਕੁਛ ਨਹੀਂ ਹੈ। ਸਾਮਵੇਦ ਦੀ ਸ਼ਰੂਤੀ ਵੀ ਕਹਿੰਦੀ ਹੈ, ਅਹੰ ਬ੍ਰਹਮਾਸਮੀ ਤਤਵਮਸੀ, ਮੈਂ ਹੀ ਬ੍ਰਹਮ ਹੂੰ, ਮੇਰੇ ਤੋਂ ਭਿੰਨ ਕੁਛ ਨਹੀਂ। ਤੋ
ਅਵਧ ਅਪਾਰ ਸਰੂਪ ਮਮ ਲਹਿਰੀ ਵਿਸ਼ਨ ਮਹੇਸ਼।
ਹੁਣ ਕਹਿੰਦਾ ਤੇਰਾ ਅਸਲੀ ਸਰੂਪ ਕੀ ਹੈ? ਸ਼ਬਦ ਅਪਾਰ। ਹਾਂ, ਉਹ ਵਿੱਚ ਅਰਥ ਕੀਤੇ ਆ ਨਾ, ਉਹਨਾਂ ਨੂੰ ਕੀ ਪੜ੍ਹਨਾ ਪੈਂਦਾ, ਹੁਣ ਵਿਆਪਕ ਰੂਪ ਚ ਪੜ੍ਹ ਲਾਂਗੇ, ਇਦਾਂ ਉਹਨੂੰ ਸਮਝਣ ਵਾਸਤੇ ਇੰਨਾ ਹੀ ਕਾਫੀ ਹੈ। ਕਹਿੰਦਾ ਅਵਧ ਅਪਾਰ ਸਰੂਪ ਮਮ। ਹਾਂਜੀ, ਮੇਰਾ ਸਰੂਪ ਜਿਹੜਾ ਅਵਧ ਸਮੁੰਦਰ ਦੀ ਨਿਆਈ ਪਾਰਾਵਾਰ ਤੋਂ ਰਹਿਤ ਹੈ। ਕਿਉਂਕਿ ਬ੍ਰਹਮ ਜੇ ਮੈਂ ਉਹਨੇ ਕਹਿੰਦਾ ਸੋ ਮੇਰੋ ਆਤਮਾ ਕਾ ਕੋ ਕਰੂ ਪ੍ਰਣਾਮ ਆਏਗਾ ਵਿੱਚ, ਉਹ ਕਹਿੰਦਾ ਸੋ ਮੈਂ ਸੁੱਧ ਅਪਾਰ, ਮੈਂ ਪਾਰਾਵਾਰ ਸੇ ਰਹਿਤ, ਮੈਂ ਸੁੱਧ ਸਰੂਪ ਹਾਂ, ਇਹ ਉਹਨੇ ਕਿਹਾ। ਉਹ ਕਹਿੰਦਾ ਫਿਰ ਸੁੱਧ ਸਰੂਪ ਤੂੰ ਹੈ, ਤਾਂ ਉਹ ਤਾਂ ਵਿਆਪਕ ਹੈ ਸਾਰੇ। ਕਹਿੰਦਾ ਹਾਂ, ਅਵਧਿ ਅਪਾਰ ਸਰੂਪ ਮਮ, ਮੇਰਾ ਜਿਹੜਾ ਸਰੂਪ ਹੈ ਨਾ, ਉਹ ਕੈਸਾ ਹੈ? ਸਮੁੰਦਰ ਦੀ ਨਿਆਈ ਹੈ, ਅਪਾਰਾਵਾਰ, ਪਾਰਾਵਾਰ ਸੇ ਰਹਿਤ ਹੈ। ਫਿਰ ਲਹਿਰੀ ਵਿਸ਼ਨੂੰ ਵਿੱਚ, ਉਹ ਕਹਿੰਦੇ ਸਮੁੰਦਰ 'ਚ ਲਹਿਰਾਂ ਬਹੁਤ ਹੁੰਦੀਆਂ ਨੇ। ਕਹਿੰਦਾ ਜਿਹੜੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਹੈ ਨਾ, ਇਹ ਮੇਰੇ ਵਿੱਚ ਲਹਿਰਾਂ ਦੀ ਨਿਆਈ ਨੇ, ਮੇਰੇ ਚੋਂ ਪੈਦਾ ਹੋਏ ਨੇ ਔਰ ਮੇਰਾ ਹੀ ਸਰੂਪ ਹੈ, ਮੇਰੀਆਂ ਲਹਿਰਾਂ ਹਨ। ਹਾਂਜੀ, ਜਿਤਨੇ ਵੀ ਰਵੀ, ਚੰਦਰਮਾ, ਮਹੇਸ਼, ਵਿਸ਼ਨੂੰ, ਵਰੁਣ, ਜਮ, ਸ਼ਕਤੀ, ਧਨੇਸ਼, ਗਣੇਸ਼, ਇਹ ਸਾਰੇ ਜਿਹੜੇ ਹੈ, ਉਹ ਕਹਿੰਦੇ ਮੇਰੇ ਲਹਿਰਾਂ ਦੇ ਸਮਾਨ ਹੈ, ਮੇਰੇ ਚੋਂ ਪੈਦਾ ਹੋਏ ਨੇ।
ਜਾ ਕਿਰਪਾਲ ਸਰਬੱਗ।
ਨਹੀਂ, ਥੱਲੇ ਹੈਗਾ, ਵਿਧਿ ਰਵਿ ਚੰਦਰ ਵਰੁਣ ਯਮ ਸਕਤ ਧਨੇਸ਼ ਗਣੇਸ਼। ਵਿਧੀ ਬ੍ਰਹਮਾ, ਰਵੀ, ਸੂਰਜ, ਚੰਦਰਮਾ, ਵਰੁਣ ਜਲ, ਹਾਂਜੀ, ਜਮ, ਸ਼ਕਤੀ, ਧਨੇਸ਼, ਕੁਬੇਰ ਪਰਬਤ ਵਗੈਰਾ, ਗਣੇਸ਼, ਇਹ ਸਾਰੇ ਮੇਰੇ ਸਰੂਪ ਨੇ। ਇਹ ਮੇਰੇ ਵਿੱਚ ਇੱਕ ਲਹਿਰਾਂ ਦੀ ਤਰ੍ਹਾਂ ਉੱਠਦੇ ਨੇ। ਮਹਾਰਾਜ ਕਹਿੰਦੇ, ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਸਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਸਮੇਂ ਸਮੇਂ ਇਹ ਉਹਦੇ ਚੋਂ ਪੈਦਾ ਹੁੰਦੇ, ਉਹਦੇ ਚ ਹੀ ਸਮੋ ਜਾਂਦੇ। ਕਹਿੰਦੇ ਨੇ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸਾਰਾ ਹੀ ਬ੍ਰਹਮ ਸਰੂਪ ਹੈ। ਉਹ ਕੀ ਕਰਦਾ ਹੈ? ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ, ਜਬ ਅਕਰਖ ਕਰਤ ਹੈ ਕਬਹੂੰ, ਸਭ ਮਹਿ ਮਿਲਤ ਦਰਸ। ਉਹਦਾ ਹੀ ਸਰੂਪ ਹੈ ਸਾਰਾ, ਉਹਦੇ ਚ ਸਮੋ ਜਾਂਦਾ ਹੈ।
ਜਾ ਕਿਰਪਾਲ ਸਰਬੱਗ ਕੋ ਹੀਅ ਧਾਰਤ ਸੁਨ ਧਿਆਨ।
ਕਹਿੰਦੇ ਫਿਰ ਉਹ ਰਹਿੰਦਾ ਕਿੱਥੇ ਹੈ? ਭਗਵਾਨ ਰਹਿੰਦਾ ਕਿੱਥੇ ਹੈ? ਕਹਿੰਦੇ ਉਸ ਕਿਰਪਾਲੂ ਨੂੰ, ਸਰਬੱਗ ਨੂੰ ਹੀਏ ਧਾਰਤ ਮੁਨਿ ਧਿਆਨ। ਜਿਹੜੇ ਮੁਨੀ ਲੋਕ ਧਿਆਨ ਧਰਦੇ ਆ, ਚਿੰਤਨ ਕਰਦੇ ਆ ਨਾ, ਉਹ ਆਪਣੇ ਹਿਰਦੇ ਵਿੱਚ ਉਹਦਾ ਧਿਆਨ ਧਰਦੇ ਨੇ। ਮੁਨੀ ਲੋਕ ਉਹਨੂੰ ਆਪਣੇ ਹਿਰਦੇ 'ਚ ਵਸਾਉਂਦੇ ਆ।
ਤਾਕੋ ਹੋਤ ਉਪਾਧਿ ਤੈ ਮੋ ਮੈ ਮਿਥਿਆ ਭਾਨ।
ਉਪਾਧੀ ਭੇਦ ਉਹ ਕਿਵੇਂ? ਦੇਖੋ, ਪਾਣੀ ਜਿਹੜਾ ਬਰਫ਼ ਬਣ ਗਿਆ, ਹੈ ਪਾਣੀ ਸੀ, ਉਪਾਧੀ ਹੋ ਗਈ। ਦੁੱਧ ਜਿਹੜਾ ਸੀ ਦਹੀਂ ਬਣ ਗਿਆ, ਉਹਦੀ ਉਪਾਧੀ ਦਹੀਂ ਹੋ ਗਿਆ। ਲੱਸੀ ਜਿਹੜੀ ਸੀ, ਦਹੀਂ ਜਿਹੜਾ ਲੱਸੀ ਰੂਪ ਚ ਹੋ ਗਿਆ, ਉਪਾਧੀ ਭੇਦ ਹੋ ਗਿਆ। ਅਸੀਂ ਮਨੁੱਖ ਰੂਪ ਵੀ ਉਪਾਧੀ ਭੇਦ ਕਰਕੇ ਹਾਂ। ਸੋਨੇ ਦੀ ਡਲੀ ਦਾ ਘੜਾ ਬਣਾ ਲਓ, ਉਪਾਧੀ ਹੋ ਗਈ। ਮੁੰਦੀ ਬਣਾ ਲਓ, ਉਪਾਧੀ ਹੋ ਗਈ। ਮਹਾਰਾਜ ਨੇ ਇੱਕ ਜਗ੍ਹਾ ਬਾਣੀ ਚ ਆਉਂਦਾ ਹੈ, ਝਾਲਾਂਗੇ ਉਠ ਨਾਮ ਜਪ ਨਿਤ ਬਾਸਰ ਆਰਾਧ, ਕਾਰਾ ਤੁਝ ਨ ਵਿਆਪਈ ਨਾਨਕ ਮਿਟੈ ਉਪਾਦ। ਇਹ ਜਿਹੜਾ ਸਰੀਰ ਸਾਨੂੰ ਮਿਲਿਆ ਵੀ ਉਪਾਧੀ ਹੈ। ਈਸ਼ਵਰ ਸਰੀਰ ਤੋਂ ਸਾਨੂੰ ਵੱਖਰੇ ਹੋਣ ਦਾ ਜਿਹੜੀ ਉਪਾਧੀ ਮਿਲੀ ਹੈ। ਇਹ ਕਹਿੰਦੇ ਨੇ ਕਿ ਮੁਨੀ ਜਨ ਨੂੰ ਧਿਆਨ ਕਰਦੇ ਨੇ, ਇਹ ਸਾਰੇ ਜਿਹੜੇ ਤੋਂ ਵੱਖਰੇ ਹੋਏ ਨੇ, ਉਪਾਧੀ ਭੇਦ ਕਰਕੇ ਹੋਏ ਨੇ। ਮੋ ਮੈ ਮਿਥਿਆ ਭਾਨ, ਮੇਰਾ ਜਿਹੜਾ ਸੁੱਧ ਸਰੂਪ ਹੈ, ਇਹ ਉਹਦੇ ਵਿੱਚ ਸਾਰੇ ਮਿਥਿਆ ਹੈ, ਝੂਠੇ ਹੈ, ਇਹ ਉਹਦੇ ਵਿੱਚ ਕੁਛ ਨਹੀਂ ਹੈਗਾ।
ਹੈ ਜਿਹ ਜਾਣੈ ਬਿਨ ਜਗਤ ਮਨਹੁ ਜੇਵਰੀ ਸਾਂਪ।
ਹੁਣ ਇਹ ਕਹਿੰਦਾ, ਜਾਂ ਉਸ ਪਰਿਪੂਰਨ ਪਰਮਾਤਮਾ ਬ੍ਰਹਮ ਨੂੰ ਜਾਣੇ ਤੋਂ ਬਿਨਾਂ, ਜਾਣੇ ਬਿਨ ਜਗਤ ਮਨੋ ਜੇਵਰੀ ਸਾਂਪ। ਹੁਣ ਰਾਤ ਦੇ ਅੰਧੇਰੇ ਵਿੱਚ ਇੱਕ ਰੱਸੀ ਪਈ ਹੈ। ਜਦੋਂ ਅਸੀਂ ਰਾਤ ਦੇ ਅੰਧੇਰੇ ਲੰਘਦੇ, ਸਾਨੂੰ ਉਹ ਕਹਿੰਦੇ ਸੱਪ ਹੈ, ਡਰ ਜਾਂਦੇ ਹਾਂ। ਅਸਲ ਵਿੱਚ ਰੱਸੀ ਵਿੱਚ ਤਿੰਨ ਕਾਲ 'ਚ ਸੱਪ ਹੈ ਹੀ ਨਹੀਂ।
ਪਰ ਚਾਰ ਕਾਰਨ ਹੈ ਰੱਸੀ 'ਚ ਸੱਪ ਪ੍ਰਤੀਤ ਹੋਣ ਦੇ। ਇੱਕ, ਤਿਮਰ, ਅੰਧੇਰਾ। ਰਾਤ ਦੇ ਅੰਧੇਰੇ 'ਚ ਸਾਨੂੰ ਉਹਦਾ ਪਤਾ ਨਹੀਂ ਲੱਗਿਆ, ਤਾਂ ਸਾਨੂੰ ਰੱਸੀ 'ਚ ਸੱਪ ਪ੍ਰਤੀਤ ਹੋਇਆ। ਇੱਕ। ਨੰਬਰ 2, ਨੇਤਰ ਦੋਸ਼, ਅੱਖਾਂ ਪੂਰੀ ਤਰ੍ਹਾਂ ਦੇਖ ਨਹੀਂ ਸਕੀਆਂ ਉਹਨੂੰ, ਨਿਗਾਹ ਘੱਟ ਸੀ ਜਾਂ ਹਨੇਰੇ 'ਚ ਨਹੀਂ ਪਤਾ ਲੱਗਿਆ। ਇਹ ਤਿਮਰ ਦੋਸ਼, ਨੇਤਰ ਦੋਸ਼ ਦੋ ਹੋ ਗਏ। ਤੀਸਰਾ, ਪੂਰਵ ਬਿਰਤੀ, ਸੱਪ ਕਦੇ ਦੇਖਿਆ ਸੀ, ਇੱਥੇ ਦੇਖਿਆ, ਖੇਤ 'ਚ ਦੇਖਿਆ, ਸੱਪ ਦੀ ਸ਼ਕਲ ਬਿਰਤੀ ਸਾਡੀ ਬਿਰਤੀ ਵਿੱਚ ਸੀ। ਔਰ ਫਿਰ ਸਦਰਸ਼ ਦੋਸ਼, ਰੱਸੀ ਵੀ ਇਕੱਠੀ ਹੋ ਜਾਂਦੀ ਹੈ, ਸੱਪ ਵੀ ਇਕੱਠਾ ਹੁੰਦਾ, ਰੱਸੀ ਸਿੱਧੀ, ਸੱਪ ਵੀ ਸਿੱਧਾ, ਰੱਸੀ ਕਾਲੀ ਭੂਰੀ ਹੈ, ਸੱਪ ਵੀ ਕਾਲਾ ਭੂਰਾ। ਇਹਨੂੰ ਸਦਰਸ਼ ਦੋਸ਼ ਕਹਿੰਦੇ ਆ। ਨੇਤਰ ਦੋਸ਼, ਅੰਧੇਰਾ, ਤਿਮਰ ਦੋਸ਼, ਸਦਰਸ਼ ਦੋਸ਼ ਤੇ ਚੌਥਾ ਪੂਰਬ ਬਿਰਤੀ। ਇਹ ਚਾਰ ਦੋਸ਼ ਆਦਮੀ ਵਿੱਚ ਹਨ, ਤਾਂ ਇਹਨੂੰ ਰੱਸੀ ਵਿੱਚ ਸੱਪ ਪ੍ਰਤੀਤੀ ਹੋਇਆ। ਉਹ ਕਹਿੰਦਾ, ਹਵੈ ਜਹ ਜਾਣੇ ਬਿਨ ਜਗਤ। ਜਦ ਤੱਕ ਰੱਸੀ ਦਾ ਪੂਰਾ ਗਿਆਨ ਨਹੀਂ ਹੁੰਦਾ, ਓਨਾ ਚਿਰ ਰੱਸੀ ਵਿੱਚ ਸੱਪ ਪ੍ਰਤੀਤੀ ਹੁੰਦਾ ਰਹਿੰਦਾ ਹੈ। ਇਸੇ ਤਰ੍ਹਾਂ ਇਸ ਸੰਸਾਰ ਦੇ ਪ੍ਰਤੀ ਜਦ ਤੱਕ ਆਪਣੇ ਨਿਜ ਸਰੂਪ ਦਾ ਗਿਆਨ ਨਹੀਂ ਹੁੰਦਾ, ਓਨਾ ਚਿਰ ਇਹ ਜਿਹੜਾ ਸੰਸਾਰ ਭਾਸਦਾ ਹੀ ਰਹਿਣਾ, ਪ੍ਰਤੀਤੀ ਹੁੰਦਾ ਰਹਿਣਾ, ਦਿਸਦਾ ਹੀ ਰਹਿਣਾ। ਇਹਨੂੰ ਅਸੀਂ ਸੱਤ ਹੀ ਮੰਨੀ ਜਾਣਾ। ਜਿਵੇਂ ਰੱਸੀ ਵਿੱਚ ਸੱਪ ਨੂੰ ਅਸੀਂ ਸੱਤ ਮੰਨੀ ਜਾ ਰਹੇ ਹਾਂ, ਵਾਸਤਵ ਵਿੱਚ ਰੱਸੀ ਵਿੱਚ ਸੱਪ ਤਿੰਨ ਕਾਲ ਵਿੱਚ ਨਹੀਂ ਸੀ, ਨਾ ਕੱਲ੍ਹ ਸੀ, ਨਾ ਅੱਜ ਤੇ ਨਾ ਕੱਲ੍ਹ ਨੂੰ ਹੋਣਾ। ਨਸੈ ਭੁਜੰਗ ਜਗ ਜੈ ਲਖੈ। ਜਦੋਂ ਰੱਸੀ ਦਾ ਸਾਨੂੰ ਯਥਾਰਥ ਗਿਆਨ ਹੋ ਜਾਊਗਾ, ਅਸੀਂ ਜਾਣ ਲਿਆ ਵੀ ਰੱਸੀ ਹੈ, ਫਿਰ ਭੁਜੰਗ ਮੇਰਾ ਸੱਪ ਜਿਹੜਾ ਨਾਸ ਹੋ ਜੂ। ਸੱਪ ਹੈ ਹੀ ਨਹੀਂ, ਨਾਸ ਕੀ ਹੋਣਾ ਸੀ? ਓਨਾ ਚਿਰ ਜਿੰਨਾ ਚਿਰ ਰੱਸੀ ਦਾ ਗਿਆਨ ਨਹੀਂ ਹੁੰਦਾ, ਓਨਾ ਚਿਰ ਸਾਨੂੰ ਸੱਪ ਦੀ ਪ੍ਰਤੀਤੀ ਹੁੰਦੀ ਰਹਿਣੀ ਹੈ। ਜਦੋਂ ਸਾਨੂੰ ਰੱਸੀ ਦਾ ਗਿਆਨ ਹੋ ਗਿਆ, ਤਾਂ ਸਾਨੂੰ ਜਿਹੜੀ ਸੱਪ ਦੀ ਭ੍ਰਾਂਤੀ ਹੈ ਸਾਡੇ ਦਿਲ ਵਿੱਚ, ਉਹ ਨਾਸ ਹੋ ਜਾਏਗੀ। ਔਰ ਨਸੈ ਭੁਜੰਗ ਜਗ ਜੈ ਲਹੈ, ਜਦੋਂ ਜਾਣਦੇ ਆ, ਸੋ ਆਪੇ ਆਪ। ਜਿਸ ਤਰ੍ਹਾਂ ਰੱਸੀ ਵਿੱਚੋਂ ਸੱਪ ਦਾ ਭਰਮ ਦੂਰ ਹੋਣ ਨਾਲ ਰੱਸੀ ਦੇ ਸਰੂਪ ਦਾ ਗਿਆਨ ਹੋ ਗਿਆ, ਤੈਸੇ ਹੀ ਸਾਡੇ ਚੋਂ ਜਿਹੜੀ ਪੰਜ ਪ੍ਰਕਾਰ ਦੀ ਭ੍ਰਾਂਤੀ ਹੈ, ਜਦੋਂ ਨਸ਼ਟ ਹੋ ਗਈ, ਸਾਨੂੰ ਆਪਣੇ ਨਿਜ ਸਰੂਪ ਦਾ ਗਿਆਨ ਹੋ ਜਾਏਗਾ। ਚਲੋ ਬਸ ਕਰੋ, ਬਹੁਤ ਹੋ ਗਏ ਨੇ। ਇਹਨੂੰ ਦੁਹਰਾਣਾ ਨਾ, ਚੇਤੇ ਕਰਨਾ, ਬੰਦ ਕਰ ਦਿਓ। ਵਾਹਿਗੁਰੂ ਜੀ ਕੀ ਫਤਿਹ।